ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਤੇ ਇਹ ਵੀਡੀਓ ਰਹੇਗੀ ਇੱਕ ਪ੍ਰਾਈਸ ਐਕਸ਼ਨ ਦੇ ਤਰੀਕੇ ਨੂੰ ਸਮਝਾਉਣ ਵਾਸਤੇ ਕਿ ਲੌਂਗ ਟਰਮ ਵਾਸਤੇ ਆਪਾਂ ਨਿਫਟੀ ਦਾ ਕਿਵੇਂ ਪ੍ਰੈਡਿਕਸ਼ਨ ਕਰ ਸਕਦੇ ਹਾਂ। ਇਹਦਾ ਇੰਤਜ਼ਾਰ ਬਹੁਤ ਦਿਨਾਂ ਤੋਂ ਸੀ ਆਪਾਂ ਨੂੰ ਕਿ ਆਹ ਚੀਜ਼ ਕਨਫਰਮੇਸ਼ਨ ਹੋਵੇ ਤਾਂ ਉਸ ਤੋਂ ਬਾਅਦ ਆ ਵੀਡੀਓ ਬਣਾਵਾਂਗੇ, ਜਿਹੜਾ ਕਿ ਤੁਹਾਨੂੰ ਪ੍ਰਾਈਸ ਐਕਸ਼ਨ ਦੀਆਂ ਕੋਰਸ ਦੀਆਂ ਵੀਡੀਓ ਦੇ ਵਿੱਚ ਜਿਵੇਂ ਸਮਝਾਇਆ ਗਿਆ ਹੈ ਕਿ ਕਿਵੇਂ ਆਪਾਂ ਪ੍ਰੈਡਿਕਟ ਕਰਦੇ ਹਾਂ ਲੌਂਗ ਟਰਮ ਵਾਸਤੇ ਕਿਸੇ ਵੀ ਸਟਾਕ ਨੂੰ ਜਾਂ ਕਿਸੇ ਵੀ ਇੰਡੈਕਸ ਨੂੰ। ਤੇ ਇਹ ਕਨਫਰਮ ਕੀਤਾ ਅੱਜ ਨਿਫਟੀ ਨੇ, ਜੋ ਕਿ ਆਪਣਾ ਮੰਥਲੀ ਟਾਈਮ ਫਰੇਮ ਤੇ ਆਲਰੇਡੀ ਆਪਾਂ ਨੂੰ ਪਤਾ ਸੀ ਪਹਿਲਾਂ ਹੀ ਕਿ ਹੈਂਗਿੰਗ ਮੈਨ ਕੈਂਡਲ ਬਣਿਆ ਹੋਇਆ ਹੈ, ਤੇ ਬਸ ਆਪਾਂ ਨੂੰ ਇੰਤਜ਼ਾਰ ਸੀ ਡੇਲੀ ਟਾਈਮ ਫਰੇਮ ਤੇ ਕਨਫਰਮੇਸ਼ਨ ਦਾ ਕਿ ਨਿਫਟੀ ਡਾਊਨ ਟ੍ਰੈਂਡ ਸਟਾਰਟ ਹੋਵੇ, ਤੇ ਉਹ ਅੱਜ ਫਾਈਨਲੀ ਹੋ ਗਿਆ ਹੈ। ਮਤਲਬ ਕਿ ਜੋ ਆਪਣਾ ਸਵਿੰਗ ਲੋ ਸੀ ਉਹਦੇ ਥੱਲੇ ਜਾ ਕੇ ਨਿਫਟੀ ਨੇ ਕਲੋਜ਼ ਕਰ ਦਿੱਤਾ ਹੈ, ਤੇ ਉਹ ਵੀ ਟਾਈਮ ਦਾ ਜਿਹੜੇ ਰੂਲ ਆ ਉਹ ਵੀ ਫੁੱਲਫਿਲ ਕੀਤੇ ਆ। ਤੇ ਹੁਣ ਨਿਫਟੀ ਦਾ ਜਿਹੜੀ ਅਗਲੀ ਮੰਜ਼ਿਲ ਹੋਵੇਗੀ ਉਹ ਹੋਵੇਗੀ ਆਪਣੀ ਇਹ ਜਿਹੜਾ ਸਿੰਗਲ ਆਰਡਰ ਏਰੀਆ ਆ ਮੰਥਲੀ ਟਾਈਮ ਫਰੇਮ ਤੇ, ਜਿਹੜਾ ਕਿ ਲੈਵਲ ਤੁਸੀਂ ਦੇਖ ਸਕਦੇ ਹੋ 23,935 ਤੋਂ ਲੈ ਕੇ 23,869, ਇਹ ਟਾਰਗੇਟ ਹੋਵੇਗਾ। ਇੱਥੋਂ ਪਹਿਲਾਂ ਹੁਣ ਨਿਫਟੀ ਵਾਪਸ ਨਹੀਂ ਆਵੇਗੀ। ਇਹਦਾ ਮਤਲਬ ਇਹ ਨਹੀਂ ਕਿ ਇੱਥੋਂ ਤੱਕ ਸਿੱਧੀ ਹੀ ਤੁਰੀ ਜਾਵੇਗੀ, ਟਾਈਮ ਲੱਗੇਗਾ 2 ਤੋਂ 4 ਮਹੀਨੇ, ਪਰ ਹੁਣ ਪ੍ਰਾਈਸ ਐਕਸ਼ਨ ਦੇ ਅਕੋਰਡਿੰਗ ਆਪਣਾ ਇਹ ਟਾਰਗੇਟ ਬਣਦਾ ਆ ਇੱਥੋਂ ਸਟਰਕਚਰ ਸ਼ਿਫਟ ਹੋਣ ਤੋਂ ਬਾਅਦ ਆ। ਮਤਲਬ ਕਿ ਆਪਣੀ ਜਿਹੜੀ ਲਿਕੁਇਡਿਟੀ ਆ ਮਾਰਕੀਟ ਨੇ ਹੁਣ ਇੱਥੇ ਜਿਹੜੇ ਸਵਿੰਗ ਲੋ ਦੇ ਥੱਲੇ ਲੋਕ ਸਟਾਪ ਲਾਸ ਲਗਾ ਕੇ ਬੈਠੇ ਆ ਇਹਨਾਂ ਨੂੰ ਖਾਣਾ, ਜਿਵੇਂ ਕਿ ਨਿੱਕੇ ਟਾਈਮ ਫਰੇਮ ਤੇ ਹੁੰਦਾ ਹੈ। ਆਲ ਟਾਈਮ ਹਾਈ ਦੀ ਲਿਕੁਇਡਿਟੀ ਲੈ ਲਈ ਆ, ਹੁਣ ਇਹ ਮਿਨੀਮਮ ਇੱਥੋਂ ਤੱਕ ਜਾਵੇਗੀ। ਇਹ ਮੈਂ ਵੀਡੀਓ ਦੇ ਸ਼ੁਰੂ ਤੋਂ ਹੀ ਦੱਸ ਰਿਹਾ, ਪਰ ਤੁਹਾਨੂੰ ਅੱਗੇ ਮੈਂ ਸਮਝਾਵਾਂਗਾ ਕਿ ਕਾਰਨ ਕੀ ਹੈ, ਠੀਕ ਹੈ। ਉਸ ਤੋਂ ਬਾਅਦ ਚੱਲਾਂਗੇ ਆਪਾਂ ਵੀਕਲੀ ਟਾਈਮ ਫਰੇਮ ਤੇ। ਅੰਤ ਹੋ ਗਿਆ ਹੈ ਅਪ ਟ੍ਰੈਂਡ ਦਾ, ਜਿਹੜਾ ਆਪਣਾ ਕਰੈਕਸ਼ਨ ਦਾ, ਮਾਫ ਕਰਨਾ, ਇਹ ਨਿਫਟੀ ਦਾ ਜਿਹੜਾ ਇੱਥੋਂ ਸ਼ੁਰੂ ਹੋਇਆ ਸੀ ਕਰੈਕਸ਼ਨ, ਇਹ ਅਜੇ ਵੀ ਕਰੈਕਸ਼ਨ ਹੀ ਚੱਲ ਰਿਹਾ ਹੈ ਤੇ ਅਜੇ ਵੀ ਅੱਗੇ ਕਰੈਕਸ਼ਨ ਹੀ ਚੱਲੇਗਾ। ਇਹ ਕੋਈ ਮਤਲਬ ਕਿ ਜਿਸ ਨੂੰ ਆਪਾਂ ਇੰਪਲਸ ਵੇਵ ਕਹਿੰਦੇ ਆ ਉਹ ਨਹੀਂ ਸੀ, ਠੀਕ ਹੈ। ਕਿਉਂ ਨਹੀਂ ਸੀ ਉਹਦਾ ਰੀਜਨ ਮੈਂ ਤੁਹਾਨੂੰ ਟਾਈਮ ਦੇ ਹਿਸਾਬ ਨਾਲ ਦੇਵਾਂਗਾ, ਠੀਕ ਹੈ। ਜਿੰਨੀ ਵਾਰ ਵੀ ਨਿਫਟੀ ਨੇ ਪਹਿਲਾਂ ਪਿਛਲੀ ਵਾਰੀ ਕਰੈਕਸ਼ਨ ਦਿੱਤਾ ਸੀ, ਉਸ ਤੋਂ ਬਾਅਦ ਆ ਜਿਹੜੀ ਉਹਦੀ ਰਿਕਵਰੀ ਹੁੰਦੀ ਆ, ਜਿੰਨਾ ਟਾਈਮ ਇੱਥੋਂ ਲੱਗ ਕੇ ਇੱਥੋਂ ਤੱਕ ਲੱਗਾ ਹੁੰਦਾ, ਇਸ ਤੋਂ ਪਹਿਲਾਂ ਉਹ ਆਲ ਟਾਈਮ ਹਾਈ ਬਣਾ ਦਿੰਦੀ ਆ। ਪਰ ਇਸ ਵਾਰ ਇਹੋ ਜਿਹਾ ਨਹੀਂ ਹੋਇਆ ਕਿਉਂਕਿ ਇਹ ਨਿਫਟੀ ਟਾਈਮ ਕਰੈਕਸ਼ਨ ਦੇ ਵਿੱਚ ਚੱਲ ਰਹੀ ਹੈ ਓਵਰਆਲ ਵੱਡੇ ਟਾਈਮ ਫਰੇਮ ਤੇ, ਤੇ ਉਸ ਦੀ ਇਹ ਲੈਗ ਕੰਪਲੀਟ ਹੋ ਗਈ ਆ ਅਪ ਸਾਈਡ ਦੇ ਕਰੈਕਸ਼ਨ ਦੀ, ਤੇ ਹੁਣ ਇੱਕ ਡਾਊਨ ਸਾਈਡ ਦੀ ਲੈਗ ਸਟਾਰਟ ਹੋਣ ਜਾ ਰਹੀ ਆ, ਜਿਹਦਾ ਕਿ ਕਨਫਰਮੇਸ਼ਨ ਅੱਜ ਆਪਾਂ ਨੂੰ ਮਿਲ ਗਈ ਆ। ਵੀਕਲੀ ਟਾਈਮ ਫਰੇਮ ਤੇ ਵੀ ਕਨਫਰਮ ਹੋ ਜਾਵੇਗਾ ਨੈਕਸਟ ਵੀਕ, ਪਰ ਸਭ ਤੋਂ ਪਹਿਲਾਂ ਆਪਾਂ ਕਨਫਰਮੇਸ਼ਨ ਡੇਲੀ ਟਾਈਮ ਫਰੇਮ ਤੇ ਵੇਖਦੇ ਹਾਂ, ਜਿਹੜਾ ਕਿ ਸਭ ਤੋਂ ਇੰਪੋਰਟੈਂਟ ਟਾਈਮ ਹੁੰਦਾ ਹੈ ਕਿਸੇ ਵੀ ਤਰ੍ਹਾਂ ਦੀ ਟ੍ਰੇਡ ਵਾਸਤੇ। ਤੇ ਇਹਦੇ ਵਿੱਚ ਮਾਰਕੀਟ ਨੇ ਕੀ ਕੀਤਾ, ਉੱਤੇ ਕਲੋਜ਼ ਕਰਕੇ ਸਾਰੇ ਲੋਕਾਂ ਨੂੰ ਬੁਲਿਸ਼ ਬਣਾਇਆ, ਆਲ ਟਾਈਮ ਹਾਈ ਤੇ ਫੇਲਡ ਬ੍ਰੇਕਆਊਟ ਕੀਤਾ। ਉਸ ਤੋਂ ਬਾਅਦ ਆਪਾਂ ਨੂੰ ਵੇਟ ਸੀ ਸਟਰਕਚਰ ਸ਼ਿਫਟ ਹੋਣ ਦੀ, ਸਟਰਕਚਰ ਅੱਜ ਸ਼ਿਫਟ ਹੋ ਗਿਆ, ਥੱਲੇ ਕੈਂਡਲ ਕਲੋਜ਼ ਹੋ ਗਿਆ। ਤੇ ਵੈਸੇ ਅਜੇ ਚਲੋ ਅਗਲੇ ਕੈਂਡਲ ਨੇ ਲੋ ਬ੍ਰੇਕ ਨਹੀਂ ਕੀਤਾ, ਪਰ ਆਪਾਂ ਕਨਫਰਮੇਸ਼ਨ ਤਾਂ ਮੰਨ ਰਹੇ ਹਾਂ, ਕਿਉਂ, ਉਹਦਾ ਰੀਜਨ ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਹੈ। ਉਹਦਾ ਰੀਜਨ ਸਭ ਤੋਂ ਵੱਡਾ ਇਹ ਹੈ ਕਿ ਜਿੰਨੇ ਟਾਈਮ ਦੇ ਵਿੱਚ ਪ੍ਰਾਈਸ ਉੱਤੇ ਗਿਆ ਸੀ ਉਸ ਤੋਂ ਘੱਟ ਟਾਈਮ ਦੇ ਵਿੱਚ ਪ੍ਰਾਈਸ ਨੇ ਆ ਕੇ ਉਸ ਲੋ ਨੂੰ ਬ੍ਰੇਕ ਕਰ ਦਿੱਤਾ ਹੈ, ਜੋ ਕਿ ਆਪਣਾ ਪਿਛਲਾ ਸਵਿੰਗ ਲੋ ਸੀ। ਇਹ ਦੇਖ ਸਕਦੇ ਜੋ ਇੱਥੋਂ ਉੱਤੇ ਜਾਣ ਤੇ ਇਸਨੇ ਇਹ ਦੇਖੋ, ਇੱਥੋਂ ਉੱਤੇ ਜਾਣ ਤੇ ਇਸਨੇ 4 ਦਿਨ ਲਗਾਏ ਤੇ 3 ਦਿਨਾਂ ਦੇ ਵਿੱਚ ਆ ਕੇ ਉਹ ਲੋ ਬ੍ਰੇਕ ਕਰ ਦਿੱਤਾ, ਠੀਕ ਹੈ। ਇਹ ਕਨਫਰਮੇਸ਼ਨ ਹੋ ਗਈ। ਵੈਸੇ ਵੀ ਜਿਹੜਾ ਆਪਣਾ ਮੇਨ ਹੁਣ ਸਵਿੰਗ ਲੋ ਇਹੀ ਬਣ ਗਿਆ ਸੀ, ਕਿਉਂਕਿ ਪਿਛਲੇ ਸਾਰੇ ਸਵਿੰਗ ਲੋ 50% ਟੈਸਟਡ ਸੀ, ਜਿਵੇਂ ਕਿ ਤੁਹਾਨੂੰ ਪ੍ਰਾਈਸ ਐਕਸ਼ਨ ਦੀ ਵੀਡੀਓ ਦੇ ਵਿੱਚ ਦੱਸਿਆ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆ ਸਾਰੇ ਲੋ ਉੱਡਣਗੇ ਕੁਝ ਦਿਨਾਂ ਦੇ ਵਿੱਚ ਵਿੱਚ, ਫਿਰ ਆ ਉਸ ਤੋਂ ਬਾਅਦ ਆ ਇੱਥੇ ਇੱਕ ਸਿੰਗਲ ਆਰਡਰ ਏਰੀਆ ਹੈਗਾ ਆ ਵੀਕਲੀ ਟਾਈਮ ਫਰੇਮ ਤੇ, ਇੱਥੋਂ ਛੋਟਾ ਮੋਟਾ ਰਿਐਕਸ਼ਨ ਵੇਖਣ ਨੂੰ ਮਿਲੂਗਾ। ਮਤਲਬ ਕਿ ਕਾਫੀ ਟਾਈਮ ਲਗਾ ਕੇ ਨਿਫਟੀ ਇਸ ਤਰ੍ਹਾਂ ਕਰ ਕਰਕੇ ਜਿਵੇਂ ਚੱਲਦੀ ਆ ਪ੍ਰਾਈਸ ਐਕਸ਼ਨ ਬਣਾ ਬਣਾ ਕੇ ਤੇ ਥੱਲੇ ਵੱਲ ਨੂੰ ਵਧੇਗੀ, ਤੇ ਹੁਣ ਉਸ ਤੋਂ ਪਹਿਲਾਂ ਰਿਵਰਸ ਹੋਣ ਵਾਸਤੇ ਕੋਈ ਵੀ ਇਹਦੇ ਕੋਲੇ ਇੰਪੋਰਟੈਂਟ ਲੈਵਲ ਨਹੀਂ ਹੈਗਾ, ਠੀਕ ਹੈ। ਤੇ ਇਹ ਇਹਦੇ ਟਾਰਗੇਟ ਰਹਿਣਗੇ ਆਉਣ ਵਾਲੇ ਫਿਊਚਰ ਦੇ ਵਿੱਚ। ਹਾਂ, ਮਾਰਕੀਟ ਸੁਪਰੀਮ ਹੁੰਦੀ ਆ, ਉਹਦੇ ਵਿੱਚ ਕੋਈ ਡਾਊਟ ਨਹੀਂ, ਪਰ ਪ੍ਰਾਈਸ ਐਕਸ਼ਨ ਦਾ ਜੋ ਰੂਲ ਕਹਿੰਦਾ ਹੈ ਜਾਂ ਪ੍ਰਾਈਸ ਐਕਸ਼ਨ ਜੋ ਆਪਾਂ ਨੂੰ ਸਿਖਾਉਂਦਾ ਹੈ, ਉਹਦੇ ਹਿਸਾਬ ਨਾਲ ਆਪਾਂ ਮਾਰਕੀਟ ਨੂੰ ਫੋਲੋ ਕਰਨਾ ਹੁੰਦਾ। ਜਿਵੇਂ ਕਿ ਅੱਜ ਆਪਣਾ ਵਿਊ ਕਹਿੰਦਾ ਸੀ ਕਿ ਮਾਰਕੀਟ ਨੇ ਸਪੋਰਟ ਲਿਆ ਸੀ ਸਿੰਗਲ ਆਰਡਰ ਏਰੀਆ ਦੇ ਵਿੱਚੋਂ, ਤੇ ਜੇ ਹਾਈ ਕ੍ਰਾਸ ਕਰਦੀ ਤਾਂ ਆਪਣਾ ਅਪਸਾਈਡ ਦਾ ਵਿਊ ਹੋਣਾ ਸੀ, ਪਰ ਮਾਰਕੀਟ ਨੇ ਕੀ ਕੀਤਾ, ਉਸ ਦਾ ਉਲਟਾ, ਉਸ ਕੈਂਡਲ ਦੇ ਹਾਈ ਨੂੰ ਛੂਇਆ ਤੱਕ ਨਹੀਂ, ਉੱਥੋਂ ਹੀ ਥੱਲੇ ਆਉਣਾ ਸ਼ੁਰੂ ਕੀਤਾ। ਸਵੇਰੇ ਲੋ ਬ੍ਰੇਕ ਕੀਤਾ, ਫਿਰ ਸਸਟੇਨ ਕੀਤਾ, ਫਿਰ ਤੁਹਾਨੂੰ ਥੱਲੇ ਦੇ ਟਾਰਗੇਟ ਵੀ ਦੱਸੇ ਸੀ, ਸੇਮ ਸੈਂਸੈਕਸ ਦੇ ਵੀ ਦੱਸੇ ਸੀ। ਤੇ ਹਾਂ, ਕੁਝ ਟਾਰਗੇਟ ਉਹਦੇ ਬਚੇ ਹੋਣਗੇ, ਉਹ ਨੈਕਸਟ ਡੇ ਹਿੱਟ ਹੋ ਜਾਣਗੇ, ਠੀਕ ਹੈ। ਟਾਈਮ ਦਾ ਕੁਝ ਪਤਾ ਨਹੀਂ ਹੁੰਦਾ, ਮੰਨ ਲਓ ਕਿ ਇੱਥੋਂ ਤੱਕ ਆਉਣ ਤੇ 6 ਮਹੀਨੇ ਵੀ ਲਗਾ ਸਕਦੀ ਆ, ਪਰ ਹੁਣ ਆਹ ਪੁਆਇੰਟ ਇਹਦਾ ਜਿਹੜਾ ਆ, ਇਹ ਇੱਕ ਸਟਰੋਂਗ ਰੈਜ਼ਿਸਟੈਂਸ ਬਣ ਚੁੱਕਾ ਹੈ, ਜਿਹਨੂੰ ਕਿ ਇਸ ਨੂੰ ਬ੍ਰੇਕ ਕਰਨਾ ਬਹੁਤ ਮੁਸ਼ਕਿਲ ਹੋਵੇਗਾ ਜਿੰਨਾ ਚਿਰ ਇਹ ਥੱਲਿਓਂ ਕੋਈ ਲਿਕੁਇਡਿਟੀ ਲੈ ਕੇ ਨਹੀਂ ਆਉਂਦੀ ਇਹਦੇ ਬਰਾਬਰ ਦੀ। ਇਹਦੇ ਬਰਾਬਰ ਦੀ ਲਿਕੁਇਡਿਟੀ ਘੱਟੋ ਘੱਟ ਵੀ ਆਹ ਸਵਿੰਗ ਲੋ ਤਾਂ ਉੱਡਣੇ ਹੀ ਉੱਡਣੇ ਆ, ਤੇ ਸਪੋਰਟ ਥੱਲੇ ਆਇਆ, ਠੀਕ ਹੈ। ਤੇ ਇਹ ਤੁਸੀਂ ਹੁਣ ਇਸ ਹਿਸਾਬ ਨਾਲ ਇਸ ਨੂੰ ਸਟੈਪ ਬਾਏ ਸਟੈਪ ਚੱਲ ਸਕਦੇ ਹੋ। ਜਿਵੇਂ ਕਿ ਪਹਿਲਾਂ ਹਾਇਰ ਹਾਈ ਚੱਲ ਰਿਹਾ ਸੀ, ਹੁਣ ਮਾਰਕੀਟ ਇਸ ਤਰ੍ਹਾਂ ਕਰੇਗੀ, ਲੋਅਰ ਲੋ ਬਣਾ ਕੇ ਥੱਲੇ ਆਉਣਾ ਸ਼ੁਰੂ ਕਰੇਗੀ, ਠੀਕ ਹੈ। ਇਹਦੇ ਵਿੱਚ ਜੇ ਕਿਸੇ ਨੇ ਫਿਊਚਰ ਵਗੈਰਾ ਬਾਰੇ ਸੋਚਣਾ ਹੋਇਆ ਤਾਂ ਇੱਥੋਂ ਪੁੱਲ ਬੈਕ ਦੀ ਆਪਾਂ ਵੇਟ ਕਰਾਂਗੇ, ਹਾਈ ਤੇ ਐਸਐਲ ਲਗਾਵਾਂਗੇ, 6-7 ਮਹੀਨਿਆਂ ਤੋਂ ਅੱਗੇ ਵਾਲਾ ਟਰਾਈ ਕਰ ਸਕਦੇ ਹਾਂ, ਠੀਕ ਹੈ। ਉਹ ਜੇ ਕੋਈ ਸੈਟਅਪ ਬਣੇਗਾ ਤੇ ਫਿਰ ਆਪਾਂ ਦੇਖਾਂਗੇ। ਫਿਲਹਾਲ ਆਪਣਾ ਇਹ ਵਿਊ ਆ ਕਿ ਨਿਫਟੀ ਹੁਣ 23,900 ਦੇ ਟਾਰਗੇਟ ਵੱਲ ਵਧੇਗੀ ਆਉਣ ਵਾਲੇ ਟਾਈਮ ਦੇ ਵਿੱਚ। ਤੇ ਮਿਲਾਂਗੇ ਨੈਕਸਟ ਵੀਡੀਓ 'ਚ, ਇਸੇ ਤਰ੍ਹਾਂ ਤੁਹਾਨੂੰ ਸਿਖਾਉਂਦੇ ਰਵਾਂਗੇ ਕੁਛ ਨਾ ਕੁਛ ਨਵਾਂ। ਧੰਨਵਾਦ।